ਬਾਕੀ ਜਿਹੜੀ ਹੈਗੀ ਹੈ ਸਰਕਾਰ ਕਾਂਗਰਸ ਦੀ, ਉਹਨਾਂ ਨੇ ਸਾਡਾ ਉੱਥੇ ਕਤਲੇਆਮ ਕੀਤਾ ਦਿੱਲੀ ਦੇ ਵਿੱਚ, ਟਾਇਰਾਂ 'ਚ ਗਲੇ ਪਾ ਕੇ ਸਾੜੇ। ਉਸ ਤੋਂ ਬਾਅਦ ਉਹਨਾਂ ਨੇ ਸਾਡੀਆਂ ਆਪਣਾ ਦੁਕਾਨਾਂ ਸਾੜੀਆਂ, ਉਸ ਤੋਂ ਬਾਅਦ ਸਾਡੇ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ। ਦੇਖੋ ਜੀ, ਜਿਸ ਬੰਦੇ ਦੇ ਕੇਸ ਚੱਲ ਰਿਹਾ ਹੋਵੇ ਘੁਟਾਲੇ ਦਾ, ਕਿੰਨਾ ਵੱਡਾ ਕੇਸ ਸ਼ਰਾਬ ਘੁਟਾਲੇ ਦਾ, ਉਹਨੂੰ ਜ਼ਮਾਨਤ ਮਿਲ ਜਾਏ ਤੇ ਦੂਜੇ ਪਾਸੇ ਸਾਡੇ ਬੰਦਿਆਂ ਨੂੰ ਜ਼ਮਾਨਤ ਨਾ ਮਿਲੇ, ਉਹ ਤੁਸੀਂ ਸਮਝ ਗਏ ਹੋਵੋਗੇ ਮੈਂ ਕਹਿਣਾ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਪਿੰਦਰ ਸਿੰਘ ਖਾਲਸਾ, ਮੈਂਬਰ PSC Punjab. ਦੇਖੋ, ਮੈਂ ਇੱਥੇ ਕੁਛ ਵੀ ਜ਼ਿਆਦਾ ਨਹੀਂ ਕਹਿ ਸਕਦਾ। ਅੱਜ ਮੈਂ ਮਹਾਰਾਜ ਦਾ ਸ਼ੁਕਰੀਆ ਅਦਾ ਕਰਨ ਆਇਆ, ਮਹਾਰਾਜ ਦਾ ਸ਼ੁਕਰ ਕਰਨ।
ਜਿਹੜੀ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜ਼ਿੰਮੇਵਾਰੀ ਮੈਨੂੰ ਬਿਲਕੁਲ ਮਿਲੀ ਹੈ ਜੀ, ਮੈਨੂੰ ਆਪਣਾ ਸੁਖਬੀਰ ਜੀ ਨੇ ਜ਼ਿੰਮੇਵਾਰੀ ਦਿੱਤੀ ਹੈ। ਉਹ ਸਾਡੇ ਫਾਦਰ ਦੇ ਸਮੇਂ ਤੋਂ ਜ਼ਿੰਮੇਵਾਰੀਆਂ ਦਿੰਦੇ, ਪੂਰਾ ਮਾਣ ਸਤਿਕਾਰ ਦਿੱਤਾ ਉਹਨਾਂ ਨੇ, ਸੁਖਬੀਰ ਜੀ ਨੇ, ਤੇ ਪੂਰਾ ਤਨ ਮਨ ਨਾਲ। ਅੱਜ ਵੀ ਮੈਂ ਇੱਥੇ ਆਇਆ ਪਹਿਲੇ, ਇਸ ਤੋਂ ਬਾਅਦ ਹੁਣ ਮੈਂ ਚੋਣ ਪ੍ਰਚਾਰ 'ਤੇ ਜਾਣਾ Amritsar, ਸੁਨੀਲ ਜੋਸ਼ੀ ਦੇ ਆਪਣੇ ਚੋਣ ਪ੍ਰਚਾਰ 'ਤੇ। ਬਸ ਮੈਂ ਹੁਣ ਨਿਕਲ ਗਿਆ ਸਵੇਰ ਤੋਂ ਪਹਿਲੇ ਹੀ ਮੈਂ ਹੋ ਕੇ ਆਇਆ, ਤੇ ਫਿਰ ਪਹਿਲੇ ਮੈਂ ਕਿਹਾ ਚਲੋ ਆਪਾਂ ਆਪਣਾ ਦਰਸ਼ਨ ਕਰਕੇ ਮਹਾਰਾਜ ਦਾ ਸ਼ੁਕਰ ਕਰਨ ਆਵਾਂ।
ਲੋਕ ਸਭਾ ਚੋਣਾਂ ਚੱਲ ਰਹੀਆਂ, ਕਿਵੇਂ ਦੇਖਦੇ ਹੋ ਕਿ ਕਿਵੇਂ ਦਾ ਰੁਝਾਨ ਲੋਕਾਂ ਦੇ ਵਿੱਚ ਅਕਾਲੀ ਦਲ ਪ੍ਰਤੀ?
ਬਹੁਤ ਵਧੀਆ ਜੀ, ਉੱਥੇ ਬਹੁਤ ਵਧੀਆ ਚੱਲ ਰਿਹਾ। ਸਾਡਾ ਜਲੰਧਰ ਜੀ KP ਜੀ ਹੈਗੇ ਵੇ, ਬਹੁਤ ਵਧੀਆ ਚੱਲ ਰਹੇ ਵੇ। ਕੱਲ੍ਹ ਅਸੀਂ ਕਾਗਜ਼ ਭਰਨ ਵੀ ਗਏ ਸੀ ਉਹਨਾਂ ਦੇ, ਤੇ ਇੱਥੇ ਵੀ Amritsar ਵੀ ਬਹੁਤ ਵਧੀਆ ਚੱਲ ਰਹੇ ਜੋਸ਼ੀ ਜੀ। ਦੇਖੋ, ਪਾਰਟੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਬੰਦਿਆਂ ਦੇ ਨਾਲ, ਕੋਈ ਕਿੱਥੇ ਚਲਾ ਜਾਏ, ਕੋਈ ਕਿੱਥੇ ਚਲਾ ਜਾਏ, ਤੇ ਪਾਰਟੀਆਂ ਪਾਰਟੀਆਂ ਹੀ ਹੈਗੀਆਂ। ਅੱਜ ਉੱਥੇ ਚਲੇ ਗਈ ਹੈ ਜੀ, ਅੱਜ ਉਹ ਹੋ ਜਾਏਗਾ, ਉਹਦਾ ਨੁਕਸਾਨ ਹੋ ਜਾਏਗਾ। ਪਾਰਟੀਆਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਨੁਕਸਾਨ ਹੁੰਦਾ ਬੰਦਿਆਂ ਦਾ ਆਪਣਾ, ਜਿਹੜੇ ਬੰਦੇ ਨਾਲ ਚੱਲਦੇ ਉਹਨਾਂ ਦਾ ਨੁਕਸਾਨ ਹੁੰਦਾ। ਪਾਰਟੀਆਂ ਪਾਰਟੀਆਂ ਹੀ ਰਹਿੰਦੀ ਹੈ।
ਜਿਸ ਤਰ੍ਹਾਂ ਤਲਬੀਰ ਸਿੰਘ
13-0 ਦਾ ਦਾਅਵਾ ਕਰ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੂਰੀਆਂ ਦੀ ਪੂਰੀਆਂ ਸੀਟਾਂ ਆਵਾਂਗੀਆਂ ਆਪਣੀ, ਪੂਰੀਆਂ ਆਵਾਂਗੀਆਂ ਸੀਟ।
ਆਮ ਆਦਮੀ ਪਾਰਟੀ 13-0 ਦਾ ਦਾਅਵਾ ਕਰ ਰਹੀ ਹੈ ਕਿ ਅਸੀਂ 13 ਸੀਟਾਂ ਲੈ ਕੇ ਜਾਵਾਂਗੇ ਪੰਜਾਬ।
ਦੇਖੋ ਜੀ, ਉਹਦੇ ਬਾਰੇ ਤਾਂ ਮੇਰੇ ਨਾਲ ਗੱਲ ਹੀ ਨਾ ਕਰੋ, ਨਲਾਇਕ ਸਰਕਾਰ ਹੈ, ਇੰਨੀ ਗੰਦੀ ਸਰਕਾਰ ਕਦੀ ਵੀ ਨਹੀਂ ਆਈ। ਇਹਨਾਂ ਦਾ ਜੋ ਹਾਲ ਹੈਗਾ ਨਾ, ਦੇਖੋ ਅੱਜ ਤੋਂ 4-5 ਮਹੀਨੇ 6 ਮਹੀਨੇ ਹੋ ਗਏ ਇਸ ਗੱਲ ਨੂੰ, ਜਾਂ ਸਾਲ ਵੀ ਹੋ ਚੱਲਾ ਹੋਣਾ। ਇਹਨਾਂ ਨੇ ਸਾਡੇ ਮੁੰਡੇ ਫੜ ਕੇ ਅੰਦਰ ਦੇ ਦਿੱਤੇ, ਕੋਈ ਸੁਣਵਾਈ ਨਹੀਂ ਸੀ, ਕੋਈ ਕੁਛ ਨਹੀਂ ਸੀ, ਚੁੱਕ ਕੇ ਅੰਦਰ ਕਰ ਦਿੱਤੇ। ਤੇ ਬਾਕੀ ਜਿਹੜੀ ਹੈਗੀ ਹੈ ਸਰਕਾਰ ਕਾਂਗਰਸ ਦੀ, ਉਹਨਾਂ ਨੇ ਸਾਡਾ ਉੱਥੇ ਕਤਲੇਆਮ ਕੀਤਾ ਦਿੱਲੀ ਦੇ ਵਿੱਚ, ਟਾਇਰਾਂ 'ਚ ਗਲੇ ਪਾ ਕੇ ਸਾੜੇ। ਉਸ ਤੋਂ ਬਾਅਦ ਉਹਨਾਂ ਨੇ ਸਾਡੀਆਂ ਆਪਣਾ ਦੁਕਾਨਾਂ ਸਾੜੀਆਂ, ਉਸ ਤੋਂ ਬਾਅਦ ਸਾਡੇ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ। ਬਾਕੀ ਰਹਿ ਗਈ ਇੱਕ ਹੋਰ ਸਰਕਾਰ BJP ਦੀ, ਇਹ ਸਾਡੇ ਗੁਰਧਾਮਾਂ 'ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਜਿਵੇਂ ਦਿੱਲੀ ਕਮੇਟੀ ਹੋ ਗਈ, ਜਿਵੇਂ ਸ਼੍ਰੋਮਣੀ ਕਮੇਟੀ 'ਤੇ ਉਹ ਚਾਹੁੰਦੀ ਹੈ, ਹਜ਼ੂਰ ਸਾਹਿਬ ਹੋ ਗਿਆ ਬੋਰਡ, ਹੋਰ ਵੀ ਕਈ ਜਗ੍ਹਾ ਉਹ ਆਪਣਾ ਨਿਸ਼ਾਨਾ ਕਰਨਾ ਚਾਹੁੰਦੇ। ਅੱਜ ਤੋਂ ਮੈਂ 2-4 ਦਿਨ ਪਹਿਲੇ ਦੀ ਗੱਲ ਕਰਨਾ ਚਾਹੁੰਦਾ। ਅੱਜ ਤੋਂ 5 ਦਿਨ ਪਹਿਲੇ ਦਿੱਲੀ ਕਮੇਟੀ ਦੇ 7 ਮੈਂਬਰ ਮੇਰੇ ਘਰ ਬੈਠੇ ਸੀ, ਤੁਹਾਡੀ ਇੱਥੇ ਸਲਾਮ ਹੈ Amritsar. ਉਹ ਕਹਿੰਦੇ ਖਾਲਸਾ ਜੀ ਤੁਹਾਨੂੰ ਚੇਅਰਮੈਨ ਬਣਾ ਦਿੰਦੇ ਹਾਂ ਤੇ ਤੁਸੀਂ BJP 'ਚ ਆ ਜਾਓ। ਮੈਂ ਕਿਹਾ ਇਹ ਕੰਮ ਨਹੀਂ ਹੈ। ਮੈਂ ਕਿਹਾ ਮੈਂ ਕਿਹੜੇ ਪਿਓ ਦਾ ਪੁੱਤਰ ਨਾਲ ਤੁਹਾਨੂੰ ਨਹੀਂ ਪਤਾ, ਜਥੇਦਾਰ ਇੰਦਰਪਾਲ ਸਿੰਘ ਖਾਲਸਾ ਦੇ, ਜਿਨ੍ਹਾਂ ਨੇ ਸਾਰੀ ਉਮਰ ਗਾਲੀ ਹੈ। ਦਿੱਲੀ ਵਾਲਿਆਂ ਨੂੰ ਪੁੱਛ ਲਓ, ਪੰਜਾਬ ਵਾਲਿਆਂ ਨੂੰ ਪੁੱਛ ਲਓ, ਸਾਰਾ ਕੁਝ ਤੁਹਾਨੂੰ ਪਤਾ। ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਚਾਹ ਪੀਓ ਤੇ ਜਾਓ।
ਬਸ ਸਾਡਾ ਪਿਆਰ ਹੈਗਾ ਇੰਨਾ, ਬਾਕੀ ਤੁਸੀਂ ਪਾਰਟੀ ਬਾਰੇ ਗੱਲ ਨਹੀਂ ਕਰਨੀ।
ਤੁਸੀਂ ਦਿੱਲੀ ਦੀ ਗੱਲ ਕੀਤੀ ਕਿ ਜਿਹੜਾ ਕੇਜਰੀਵਾਲ ਦੀ ਕੱਲ੍ਹ ਜ਼ਮਾਨਤ ਤੇ ਰਿਹਾ ਹੋਏ ਕੁਝ ਦਿਨਾਂ ਵਾਸਤੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਸ ਬੰਦੇ ਦੇ ਕੇਸ ਚੱਲ ਰਿਹਾ ਹੋਵੇ ਘੁਟਾਲੇ ਦਾ, ਕਿੰਨਾ ਵੱਡਾ ਕੇਸ ਸ਼ਰਾਬ ਘੁਟਾਲੇ ਦਾ, ਉਹਨੂੰ ਜ਼ਮਾਨਤ ਮਿਲ ਜਾਏ ਤੇ ਦੂਜੇ ਪਾਸੇ ਸਾਡੇ ਬੰਦਿਆਂ ਨੂੰ ਜ਼ਮਾਨਤ ਨਾ ਮਿਲੇ, ਉਹ ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕਹਿਣਾ ਕੀ ਹੈ। ਸਾਡੇ ਬੰਦਿਆਂ ਨੂੰ ਜ਼ਮਾਨਤ, ਬੰਦਾ ਕਹਿੰਦਾ 7 ਦਿਨ ਵਾਸਤੇ ਬਾਹਰ ਆਉਣਾ, ਉਹ ਨਹੀਂ ਜਾਣਾ ਹੈ, ਤੇ ਸ਼ਰਾਬ ਘੁਟਾਲੇ ਜਿਹੜਾ ਕਿੰਨਾ ਵੱਡਾ ਕੇਸ ਚੱਲ ਰਿਹਾ, ਉਹਨੂੰ ਜ਼ਮਾਨਤ ਦੇ ਕੇ ਪੰਜਾਬ ਹੀ ਲਿਆਉਣਾ ਚਾਹੁੰਦੇ ਵੇ ਪ੍ਰਚਾਰ ਕਰਨ ਵਾਸਤੇ। ਇਹ ਹੁਣ ਤੁਸੀਂ ਇਹ ਦੇਖੋ, ਵੋਟਰ ਨੂੰ ਚਾਹੀਦਾ ਕਿ ਇਹ ਕੀ ਕਰਦੇ ਕੀ ਪਏ ਵੇ। ਮੇਰੇ ਪਿਤਾ ਜੀ ਜਥੇਦਾਰ ਇੰਦਰਪਾਲ ਸਿੰਘ ਖਾਲਸਾ ਜੀ ਹੈਗੇ ਜੀ, ਉਹਨਾਂ ਦੀ ਜਿਹੜੀ ਆਪਣਾ ਫੋਟੋ ਉਹਨਾਂ ਨੇ ਇੱਥੇ ਇੱਕ ਆਪਣਾ ਚੰਡੀਗੜ੍ਹ ਦਾ ਦਫ਼ਤਰ ਹੀ ਮੇਨ ਅਕਾਲੀ ਦਲ ਦਾ, ਸੁਖਬੀਰ ਜੀ ਦੇ ਆਦੇਸ਼ਾਂ ਦੇ ਅਨੁਸਾਰ ਉਹਨਾਂ ਨੇ ਲਵਾਈ ਹੈ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ, ਸੁਖਬੀਰ ਜੀ ਦਾ, ਭੁੰਦੜ ਸਾਹਿਬ ਦਾ ਤੇ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਨਾ। ਹੋਰ ਉਹਨਾਂ ਨੇ ਗੱਲ ਬੋਲੀ ਮੈਨੂੰ, ਉਹਨਾਂ ਨੇ ਕਿਹਾ ਖਾਲਸਾ ਜੀ, ਉਹਨਾਂ ਦੀ ਤਸਵੀਰ ਇੱਥੇ ਅਜਾਇਬ ਘਰ ਵੀ ਲੱਗੀ ਜਾਏਗੀ, ਕਿਉਂਕਿ ਉਹਨਾਂ ਦੀ ਘਾਲਣਾ ਬਹੁਤ ਹੈ, ਸਿਆਸੀ ਤੌਰ 'ਤੇ ਵੀ, ਧਾਰਮਿਕ ਤੌਰ 'ਤੇ ਵੀ ਉਹਨਾਂ ਦੀ ਬਹੁਤ ਜ਼ਿਆਦਾ ਘਾਲਣਾ ਹੈ। ਅਸੀਂ ਉਹਨਾਂ ਦਾ ਪੂਰੀ ਅਕਾਲੀ ਦਲ ਦਾ, ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਨੇ ਹਾਂ।
ਇਹ ਜਿਸ ਤਰ੍ਹਾਂ ਤਲਬੀਰ ਗਿੱਲ ਕਾਫੀ ਦੇਰ ਅਕਾਲੀ ਹੁਣ ਅੱਜ ਕੱਲ੍ਹ ਆਮ ਆਦਮੀ 'ਚ ਹੋ ਗਏ ਸ਼ਾਮਲ ਹੋ, ਕਿਸ ਤਰ੍ਹਾਂ ਦੇਖਦੇ ਹੋ?
ਉਹ ਮੇਰੀ ਗੱਲ ਸੁਣੋ, ਤਲਬੀਰ ਸਾਡੇ ਜਲੰਧਰ ਤੋਂ ਵੀ ਬੜੇ ਬੰਦੇ ਗਏ ਵੇ, ਕੋਈ ਵੈਲਿਊ ਨਹੀਂ ਹੈਗੀ।
ਠੀਕ ਹੈ।
ਅੱਜ ਤਲਬੀਰ ਜਿੱਥੇ ਮਰਜ਼ੀ ਚਲੇ ਜਾਏ, ਕੀ ਹੋਏਗਾ ਉਹਦਾ? ਕੁਛ ਨਹੀਂ ਹੋਣਾ। ਮੈਂ ਤੁਹਾਨੂੰ ਕਿਹਾ ਨਾ, ਪਾਰਟੀਆਂ ਦੇਖੋ, ਬੰਦਿਆਂ ਦੇ ਜਾਣ ਨਾਲ ਪਾਰਟੀਆਂ ਖਤਮ ਨਹੀਂ ਹੁੰਦੀਆਂ। ਸ਼੍ਰੋਮਣੀ ਅਕਾਲੀ ਦਲ ਦੀ ਕਿੰਨੀ ਮਾਨਤਾ ਹੈਗੀ ਹੈ, ਇੱਕ ਮੈਂ ਤੁਹਾਨੂੰ ਦੱਸਣਾ, ਤਲਬੀਰ ਨੂੰ ਵੀ ਮੇਰਾ ਸੁਨੇਹਾ ਦੇ ਦੇਣਾ। ਦਿੱਲੀ ਦੇ ਵਿੱਚੋਂ 25 ਬੰਦੇ ਮਿਲੇ ਸੀ ਜਦੋਂ ਮੋਰਚਾ ਲੱਗਿਆ ਹੈ। ਜਦੋਂ ਦਿੱਲੀ ਕਮੇਟੀ ਨੂੰ ਮਾਨਤਾ ਮਿਲੀ ਹੈ ਨਾ, ਤੇ ਅੱਜ ਤੋਂ ਕਿੰਨੇ ਸਾਲ ਪਹਿਲੇ 25 ਬੰਦੇ ਮਿਲੇ ਸੀ। ਬਾਦਲ ਸਾਹਿਬ ਨੇ 5-5 10-10 ਹਜ਼ਾਰ ਦਾ ਜੱਥਾ ਲਿਆ ਕੇ ਗ੍ਰਿਫਤਾਰੀਆਂ ਦਿੱਤੀਆਂ ਸੀ। ਦਿੱਲੀ ਕਮੇਟੀ ਤਦ ਹੋਣ ਦੀ ਚਾਹੀ ਸੀ ਤੇ ਅੱਜ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਕੀ ਹੈ। ਵਕਤ ਆਏਗਾ, ਉਹਨਾਂ ਨੂੰ ਪਤਾ ਲੱਗੇਗਾ ਕੀ ਹੈ।
ਠੀਕ ਹੈ, ਠੀਕ, ਧੰਨਵਾਦ।
ਵਾਹਿਗੁਰੂ ਜੀ। ਧੰਨਵਾਦ ਕਰਨਾ ਸ਼੍ਰੋਮਣੀ ਕਮੇਟੀ ਦਾ ਸਾਰਾ, ਇਹਨਾਂ ਦਾ ਜਿਹੜੇ ਹੈਗੇ ਆਪਣਾ ਇੰਚਾਰਜ ਵਗੈਰਾ, ਜਿਹੜਾ ਮੇਨ ਜਿਹੜੇ ਹੈਗੇ ਇੱਥੇ ਦੇ ਸਭ ਦਾ, ਉਹ ਮੀਡੀਆ ਦਾ ਖਾਸ ਤੌਰ ਤੇ ਅਜੀਤ ਵਾਲਿਆਂ ਦਾ, ਸਾਰਿਆਂ ਦਾ ਜਿਹੜੇ ਹੈਗੇ, ਬਬਲੂ ਜੀ ਦਾ, ਸਭ ਦਾ ਧੰਨਵਾਦ ਕਰਨਾ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।